ਹੱਥੀਂ ਵੱਢਣ ਵਾਲੇ ਬਾਅਦ 'ਚ ਸੁਣੇ ਇਹ ਕਹਿੰਦੇ ਨੇ, ਹੱਥੀਂ ਵੱਢਣ ਵਾਲੇ ਬਾਅਦ 'ਚ ਸੁਣੇ ਇਹ ਕਹਿੰਦੇ ਨੇ, ਇਹ ਰੁੱਖਾਂ ਦੀਆਂ ਬੜੀਆਂ ਠੰਡੀਆਂ ਛਾਵਾਂ ਹੁੰਦੀਆਂ ਨੇ। ਜਿਉਂਦੇ ਜੀ ਸਤਿਕਾਰ ਜਿਨ੍ਹਾਂ ਨੇ ਕੀਤਾ ਨਹੀਂ ਹੁੰਦਾ, ਜਿਉਂਦੇ ਜੀ ਸਤਿਕਾਰ ਜਿਨ੍ਹਾਂ ਨੇ ਕੀਤਾ ਨਹੀਂ ਹੁੰਦਾ, ਬਾਅਦ 'ਚ ਕਹਿੰਦੇ ਰੱਬ ਦਾ ਰੂਪ ਏ ਮਾਵਾਂ ਹੁੰਦੀਆਂ ਨੇ। ਸਹੁਰਿਆਂ ਦੀ ਸੁੱਖ ਪੇਕਿਆਂ ਦੀ ਜੋ ਖੈਰ ਮੰਗਦੀਆਂ ਨੇ, ਸਹੁਰਿਆਂ ਦੀ ਸੁੱਖ ਪੇਕਿਆਂ ਦੀ ਜੋ ਖੈਰ ਮੰਗਦੀਆਂ ਨੇ, ਧੀਆਂ ਕੋਲ ਹੀ ਇਹੋ ਜਿਹੀਆਂ ਅਦਾਵਾਂ ਹੁੰਦੀਆਂ ਨੇ। ਵੱਟਾਂ ਡੌਲਾਂ ਪਿੱਛੇ ਨਿੱਤ ਜੋ ਲੜਦੇ ਰਹਿੰਦੇ ਨੇ, ਵੱਟਾਂ ਡੌਲਾਂ ਪਿੱਛੇ ਨਿੱਤ ਜੋ ਲੜਦੇ ਰਹਿੰਦੇ ਨੇ, ਵਖਤ ਪਏ ਤੋਂ ਆਖਣ ਭਾਈ ਤਾਂ ਬਾਹਾਂ ਹੁੰਦੀਆਂ ਨੇ। ਸਾਰੀ ਉਮਰ ਜੋ ਪੁੱਤ ਧੀਆਂ ਦੀ ਖੈਰ ਮੰਗਦੀਆਂ ਨੇ, ਸਾਰੀ ਉਮਰ ਜੋ ਪੁੱਤ ਧੀਆਂ ਦੀ ਖੈਰ ਮੰਗਦੀਆਂ ਨੇ, ਮਾਪਿਆਂ ਦੀਆਂ ਦਿੱਤੀਆਂ ਉਹ ਦੁਆਵਾਂ ਹੁੰਦੀਆਂ ਨੇ। ਹਮ ਸਫ਼ਰ ਨਾਲ ਜਿੱਥੇ ਸਫ਼ਰ ਮੁਕਾਏ ਹੱਸਦਿਆਂ ਨੇ, ਹਮ ਸਫ਼ਰ ਨਾਲ ਜਿੱਥੇ ਸਫ਼ਰ ਮੁਕਾਏ ਹੱਸਦਿਆਂ ਨੇ, ਜ਼ਿੰਦਗੀ ਦੀਆਂ ਉਹ ਸਭ ਤੋਂ ਸੋਹਣੀਆਂ ਰਾਵਾਂ ਹੁੰਦੀਆਂ ਨੇ। ਦੁੱਖ ਸੁੱਖ ਜਿੱਥੇ ਕੀਤੇ ਹੁੰਦੇ ਨਾਲ ਮਹਿਰਮਾਂ ਦੇ, ਦੁੱਖ ਸੁੱਖ ਜਿੱਥੇ ਕੀਤੇ ਹੁੰਦੇ ਨਾਲ ਮਹਿਰਮਾਂ ਦੇ, ਚੇਤਿਆਂ ਦੇ ਵਿੱਚ ਵਸੀਆਂ ਸਦਾ ਉਹ ਥਾਵਾਂ ਹੁੰਦੀਆਂ ਨੇ। ਦਿਓਲ ਹੱਥਾਂ ਦੀਆਂ ਲੀਕਾਂ 'ਤੇ ਗਮ ਲਿਖੇ ਜੋ ਹੁੰਦੇ ਨੇ, ਦਿਓਲ ਹੱਥਾਂ ਦੀਆਂ ਲੀਕਾਂ 'ਤੇ ਗਮ ਲਿਖੇ ਜੋ ਹੁੰਦੇ ਨੇ, ਬਿਨ ਕੰਧਾਂ ਤੋਂ ਕੈਦਾਂ ਜਿਹੀਆਂ ਸਜ਼ਾਵਾਂ ਹੁੰਦੀਆਂ ਨੇ, ਬਿਨ ਕੰਧਾਂ ਤੋਂ ਕੈਦਾਂ ਜਿਹੀਆਂ ਸਜ਼ਾਵਾਂ ਹੁੰਦੀਆਂ ਨੇ।